ਸ਼੍ਰੀ ਮੁਕਤਸਰ ਸਾਹਿਬ ਵਿਖੇ ਪਿਛਲੇ ਦਿਨੀ ਬਾਬੂ ਰਾਮ ਦੇ ਕਤਲ ਦੇ ਮਾਮਲੇ ਵਿੱਚ ਅੱਜ ਪਰਿਵਾਰ ਵਾਲਿਆਂ ਵੱਲੋਂ ਤੀਸਰੇ ਦਿਨ ਥਾਣਾ ਸਿਟੀ ਦੇ ਬਾਹਰ ਧਰਨਾ ਲਾ ਕੇ ਰੋਡ ਜਾਮ ਕੀਤਾ ਗਿਆ। ਡੀ ਐਸ।
ਕਾਰਵਾਈਆਂ ਦੇ ਨਾਲ ਕਰਨ ਦੇ ਦੋਸ਼ ਕਰ
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਚੁੱਕੀ ਚੁੱਕੀ ਚੱਕ ਦਿਆਂਗੇ, ਚੱਕ ਦਿਆਂਗੇ, ਚੱਕ ਦਿਆਂਗੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਕਰਨ ਕੁਮਾਰ ਹੈ ਜੀ।
ਲੰਮਾ ਸਮਾਂ ਹੋ ਚੱਲਿਆ ਹੈ ਇੱਕ ਧਰਨਾ ਪ੍ਰਦਰਸ਼ਨ ਕਰਦਿਆਂ ਨੂੰ, ਕੀ ਕਹਿਣਾ ਚਾਹੋਗੇ?
ਕੋਈ ਸੁਣਵਾਈ ਨਹੀਂ। ਡਿਪਟੀ ਸਾਹਿਬ ਆਉਂਦੇ ਹੈਗੇ ਆ, ਦਲਾਸਾ ਦੇ ਕੇ ਚਲੇ ਜਾਂਦੇ ਆ ਜੀ। ਪਤਾ ਨਹੀਂ ਡਿਪਟੀ ਸਾਹਿਬ ਨੂੰ ਕਾਹਦਾ ਦਬਾਅ ਹੈ ਪੋਲੀਟੀਕਲ ਦਾ ਕਿਸੇ ਦਾ ਜੀ। ਇਸ
ਕਿੰਨੇ ਦਿਨ ਹੋ ਚੱਲੇ ਆ ਤੁਹਾਨੂੰ ਰੋਸ ਪ੍ਰਦਰਸ਼ਨ ਕਰਦੇ?
ਤਿੰਨ ਤਿੰਨ ਦਿਨ ਹੋ ਗਏ ਗ੍ਰਿਫਤਾਰ ਦੇ ਪਰਚੇ ਕੱਟੇ ਨੂੰ, ਕੋਈ ਸੁਣਵਾਈ ਨਹੀਂ ਹਜੇ ਜੀ, ਕੋਈ ਵੀ ਸੁਣਵਾਈ ਨਹੀਂ ਹਜੇ ਤੱਕ।
ਜਿਨ੍ਹਾਂ ਦੀ ਮ੍ਰਿਤੂ ਹੋਈ ਉਹਨਾਂ ਦਾ ਕੀ ਨਾਮ ਸੀ ਪੂਰਾ?
ਮੇਰੇ ਬਾਬੂ ਰਾਮ ਜੀ ਸੀ ਉਹਨਾਂ ਦਾ ਨਾਮ, ਮੇਰੇ ਪਿਤਾ ਜੀ ਸਨ ਜੀ ਉਹ।
ਕਿੰਨੀ ਉਮਰ ਸੀ ਉਹਨਾਂ ਦੀ?
ਉਹਨਾਂ ਦੇ ਕਰੀਬ ਹੋਊਗੀ ਅਠਤਾਲੀ ਦੇ ਪੰਜਾਹ ਦੇ ਵਿੱਚ ਵਿੱਚ ਹੋਊਗੀ।
ਕੰਮ ਕੀ ਕਰਦੇ ਸੀ?
ਮੇਰੇ ਪਿਤਾ ਜੀ ਸ਼ੈਲਰ 'ਤੇ ਕੰਮ ਕਰਦੇ ਹੈਗੇ ਆ। ਪਹਿਲਾਂ ਇਹਨਾਂ ਨੇ ਆੜਤ ਦਾ ਕੰਡਾ ਲਾਇਆ ਸੀ ਇਕੱਠੇ ਰਲ ਕੇ ਡੂਮੜੇ।